ਭਾਰਤ ਦੀ ਸਿਆਸਤ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਪਾਰਟੀਆਂ ਆਈਆਂ, ਜਿਨ੍ਹਾਂ ਵੱਲੋਂ ਵੱਖ-ਵੱਖ ਸਿਧਾਂਤ ਲਾਗੂ ਕੀਤੇ ਗਏ, ਪਰ ਆਮ ਆਦਮੀ ਪਾਰਟੀ ਜਦੋਂ ਦੀ ਸੱਤਾ ਵਿੱਚ ਆਈ ਹੈ, ਉਹਨਾਂ ਵੱਲੋਂ ਇੱਕ ਸਿਧਾਂਤ ਪੇਸ਼ ਕੀਤਾ ਗਿਆ ਕਿ ਆਮ ਘਰਾਂ ਦੇ ਨੌਜਵਾਨ ਜਿਹੜੇ ਆ ਸੱਤਾ ਤੇ ਰਾਜ ਕਰਨਗੇ, ਤਾਂ ਕਿ ਭਾਰਤ ਦੀ ਰਾਜਨੀਤੀ ਨੂੰ ਟੋਟਲੀ ਚੇਂਜ ਕੀਤਾ ਜਾ ਸਕੇ। ਇਸੇ ਸਿਧਾਂਤ ਨੂੰ ਮੁੱਖ ਰੱਖਦੇ ਹੋਏ ਆਮ ਆਦਮੀ ਪਾਰਟੀ ਨੇ ਇੱਕ ਵਾਰ ਹੋਰ ਕਦਮ ਚੁੱਕਿਆ ਹੈ। ਬਟਾਲਾ ਦੇ ਇੱਕ ਨੌਜਵਾਨ ਨੂੰ, ਜੋ ਕਿ ਆਮ ਘਰ ਤੋਂ ਹੈ, ਉਸ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਬਣਾਇਆ ਹੈ। ਮੈਨੂੰ ਉਹ ਗੀਤ ਯਾਦ ਆ ਰਿਹਾ ਹੈ, "ਤੇਰੇ 21 ਸਾਲਾਂ ਦੇ ਪੁੱਤ ਨੂੰ ਬਾਈ ਬਾਈ ਕਹਿੰਦੀ ਦੁਨੀਆ।" ਮੂਸੇਵਾਲੇ ਨੇ ਗੀਤ ਲਿਖਿਆ ਸੀ ਔਰ ਸੱਚਾਈ ਲਿਖੀ ਸੀ ਅੱਜ ਦੇ ਯੂਥ ਨੂੰ ਲੈ ਕੇ। ਤਸਵੀਰਾਂ ਸਾਂਝੀਆਂ ਕਰਦੇ ਹਾਂ। ਮਾਣਿਕ ਮਹਿਤਾ, ਜਿਸ ਨੇ ਛੋਟੀ ਉਮਰ ਵਿੱਚ ਰਾਜਨੀਤੀ 'ਚ ਕਦਮ ਰੱਖਿਆ ਔਰ ਬਟਾਲਾ ਦੇ ਵਿਧਾਇਕ ਔਰ ਪੰਜਾਬ ਦੇ ਜੋ ਕਾਰਜਕਾਰੀ ਪ੍ਰਧਾਨ ਹਨ ਸ਼ੈਰੀ ਕਲਸੀ, ਉਹਨਾਂ ਨੂੰ ਉਹ ਗੁਰੂ ਮੰਨਦੇ ਹਨ, ਗੁਰੂ ਹਨ, ਵੱਡੇ ਭਰਾ ਹਨ। ਉਹਨਾਂ ਦੀ ਪ੍ਰੇਰਨਾ ਸਦਕਾ ਉਹਨਾਂ ਨੇ ਨਕਸ਼ੇ ਕਦਮ 'ਤੇ ਚੱਲਦੇ ਹੋਏ ਸਿਆਸਤ ਅਪਣਾਈ ਅਤੇ ਇਮਾਨਦਾਰੀ ਨਾਲ ਕੰਮ ਕੀਤਾ। ਇੰਨੀ ਇਮਾਨਦਾਰੀ ਨਾਲ ਕੰਮ ਕੀਤਾ ਕਿ ਹਾਈ ਕਮਾਨ ਦੀਆਂ ਅੱਖਾਂ ਵਿੱਚ ਆਏ ਅਤੇ ਹੁਣ ਉਹਨਾਂ ਨੂੰ ਛੋਟੀ ਉਮਰ ਵਿੱਚ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਰਾਜਨੀਤਿਕ ਸਫ਼ਰ ਕਿਸ ਤਰ੍ਹਾਂ ਦਾ ਹੈ, ਪਰਿਵਾਰ ਕਿਸ ਤਰ੍ਹਾਂ ਸਪੋਰਟ ਕਰਦਾ ਹੈ। ਸਤਿ ਸ਼੍ਰੀ ਅਕਾਲ ਭਾਜੀ, ਸਭ ਤੋਂ ਪਹਿਲਾਂ ਸਾਡੇ ਵੱਲੋਂ ਢੇਰ ਸਾਰੀਆਂ ਮੁਬਾਰਕਾਂ। ਸਭ ਤੋਂ ਪਹਿਲਾਂ ਉੱਥੋਂ ਗੱਲ ਸ਼ੁਰੂ ਕਰੀਏ ਕਿ ਰਾਜਨੀਤੀ ਦਾ ਸਫ਼ਰ ਕਿਸ ਤਰ੍ਹਾਂ ਚੇਟਕ ਲੱਗੀ, ਕਿਉਂਕਿ ਪਰਿਵਾਰ ਜਿਹੜਾ ਬਿਜ਼ਨਸਮੈਨ ਪਰਿਵਾਰ ਹੈ ਔਰ ਉਹਦੇ ਵਿੱਚੋਂ ਨਿਕਲ ਕੇ ਸਿਆਸਤ 'ਚ ਆਉਣਾ ਵੱਡੀ ਗੱਲ ਹੁੰਦੀ, ਕਿੱਦਾਂ ਚੇਟਕ ਲੱਗੀ?
ਦੇਖੋ ਜੀ, ਪਹਿਲੇ ਤਾਂ ਸਭ ਨੂੰ ਰਾਮ ਰਾਮ। ਔਰ ਮੈਂ ਇਸ ਅੱਜ ਮੰਜ਼ਿਲ ਤੇ ਪਹੁੰਚਾ, ਇਹਦੇ 'ਚ ਮੇਰੇ ਪਰਿਵਾਰ ਦਾ ਔਰ ਮੇਰੇ ਗੁਰੂ ਸ਼ੈਰੀ ਕਲਸੀ ਦਾ ਬਹੁਤ ਵੱਡਾ ਰੋਲ ਹੈ। ਮੈਂ ਆਪਣੇ ਜਦੋਂ ਕਾਲਜ ਦੀ ਸਟੱਡੀ ਕੰਪਲੀਟ ਕੀਤੀ, then ਉਸ ਤੋਂ ਬਾਅਦ ਮੈਂ ਜੋਬ ਤੇ ਨਿਕਲਿਆ ਚੰਡੀਗੜ੍ਹ। Then ਸਾਨੂੰ ਉਦੋਂ ਪਾਪਾ ਜਦੋਂ 4 ਸਾਲ ਦੇ ਸੀਗੇ, ਉਦੋਂ ਦਾਦਾ ਜੀ ਦੀ ਡੈਥ ਹੋ ਗਈ ਸੀਗੀ, ਮੇਰੇ ਦਾਦਾ ਜੀ ਦੀ ਡੈਥ ਹੋ ਗਈ, ਪਾਪਾ ਦੇ ਪਾਪਾ ਦੀ। ਤੇ ਪਾਪਾ ਨੂੰ ਕਮ ਸੇ ਕਮ ਨਹੀਂ ਤੇ ਅੱਜ ਦੀ ਟਿਲ ਡੇਟ 'ਚ 35 ਤੋਂ 40 ਸਾਲ ਕੰਮ ਕਰਦੇ ਹੋ ਗਏ ਨੇ ਹੱਥੀਂ ਕੰਮ। ਔਰ ਇਹਨਾਂ ਨੇ 8-9 ਸਾਲ ਦੀ ਉਮਰ 'ਚ ਕੰਮ ਕਰਨਾ ਸ਼ੁਰੂ ਕਰਤਾ ਸੀਗਾ, ਕਿਉਂਕਿ ਦਾਦਾ ਜੀ ਦੀ ਡੈਥ ਹੋ ਗਈ ਸੀਗੀ। ਫਿਰ ਜਦੋਂ ਮੈਂ ਕਾਲਜ ਆਪਣਾ ਕੰਪਲੀਟ ਕੀਤਾ, ਵੱਡੇ ਭਾਜੀ ਨੇ MBA complete ਕੀਤੀ, ਤੇ ਸਾਨੂੰ ਇੱਕ ਆਫਰ ਆਈ ਸੀ ਸਰਵਿਸ ਸੈਂਟਰ ਦੀ। ਉਹ ਸਾਡੇ ਲਈ ਬੜੀ ਇੱਕ ਵੱਡੀ ਚੁਣੌਤੀ ਸੀ। ਪਹਿਲੇ ਅਸੀਂ ਉਹ ਚੁਣੌਤੀ ਨੂੰ ਪੂਰਾ ਕਰਦੇ ਹੋਇਆਂ ਆਪਾਂ ਇੱਕ ਤੋਂ ਤਿੰਨ ਸਰਵਿਸ ਸੈਂਟਰ ਲਿੱਤੇ। ਉਸ ਦੇ ਦੌਰਾਨ ਹੀ ਫਿਰ ਸਾਡੇ MLA ਸਾਹਿਬ ਸ਼ੈਰੀ ਕਲਸੀ ਜੀ ਮੈਨੂੰ ਮਿਲੇ, ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਨੇ ਗੱਲਬਾਤ ਕੀਤੀ ਤੇ ਹੌਲੀ ਹੌਲੀ ਚਲਦਿਆਂ ਚਲਦਿਆਂ ਫਿਰ ਇੰਨਾ ਕੁ ਪਿਆਰ ਉਹਨਾਂ ਨਾਲ ਬਣ ਗਿਆ ਕਿ ਉਹ ਮੇਰੇ ਗੁਰੂ ਬਣੇ ਨੇ ਤੇ ਮੇਰਾ ਜੀਣਾ ਮਰਨਾ ਅੱਜ ਉਹਨਾਂ ਦੇ ਨਾਲ ਹੀ ਹੈ।
ਮਹਿਤਾ ਸਾਹਿਬ, ਇੱਥੇ ਗੱਲ ਕਰਾਂ, ਯੂਥ ਲਈ ਸਭ ਤੋਂ ਪਹਿਲਾਂ ਹੁੰਦਾ ਸੁਪਨਾ ਕਿ ਮੈਂ ਸੈੱਟ ਹੋਵਾਂ, ਕਮਾਈ ਕਰਾਂ, ਚੰਗੇ ਘਰ 'ਚ ਵਿਆਹ ਹੋਵੇ, ਅਗਾਂਹ ਬੱਚੇ ਵੀ ਹੋਣ ਤੇ ਉਹ ਵੀ ਚੰਗੇ ਸਕੂਲਾਂ 'ਚ ਪੜ੍ਹਨ। ਪਰ ਤੁਸੀਂ ਇੱਕ ਰਿਸਕ ਜਿਹਨੂੰ ਕਹਿ ਸਕਦੇ ਹਾਂ, ਨਵੀਂ ਪਾਰਟੀ 'ਚ ਗਏ, ਇੰਨੀ ਤੁਹਾਡੇ 'ਚ ਜਨੂੰਨ ਸੀ ਰਾਜਨੀਤੀ ਦਾ, ਖਾਸ ਕਰਕੇ ਸ਼ੈਰੀ ਕਲਸੀ ਦਾ, ਉਹ ਥੋੜ੍ਹੇ ਲਮਹੇ ਸਾਂਝੇ ਕਰੀਏ। ਹੁਣ ਤੇ ਸਾਰੇ ਜਾਣਦੇ ਨੇ, ਜਦੋਂ ਕੋਈ ਨਹੀਂ ਜਾਣਦਾ, ਇਕੱਲੇ ਘਰੋਂ ਨਿਕਲਦੇ ਸੀ, ਇਕੱਲੇ ਰਾਤ ਨੂੰ ਆਉਂਦੇ ਸੀ, ਉਹ ਵੀ ਥੋੜ੍ਹਾ ਸਾਂਝਾ ਕਰੀਏ।
ਦੇਖੋ ਜੀ, ਮੈਂ ਇਹ ਚੀਜ਼ ਨੂੰ ਦੱਸਣਾ ਚਾਹੁੰਦਾ ਕਿ ਅਸੀਂ ਸ਼ੁਰੂ ਤੋਂ ਹੀ ਸਾਡੇ ਮਾਂ-ਬਾਪ ਨੇ ਇੱਕੋ ਚੀਜ਼ ਸਿਖਾਈ ਸੀਗੀ ਕਿ ਜਿੱਦ ਨਾਲ ਰਹਿਣਾ, ਇਮਾਨਦਾਰੀ ਨਾਲ ਰਹਿਣਾ, ਜਿਹਦੇ ਲਈ ਵੀ ਕੰਮ ਕਰਨਾ ਤੇ ਤਨ ਦੇਹੀ ਔਰ ਤਨ ਦਿਲੋਂ ਕਰਨਾ, ਤਾਂ ਕਿ ਅਗਰ ਕਿਸੇ ਨਾਲ ਲੱਗੇ ਹੋ ਤੇ ਉਹਨੂੰ ਪਤਾ ਲੱਗੇ ਕਿ ਹਾਂ, ਮੇਰੇ ਲਈ ਕੋਈ ਲੱਗਾ ਹੈ। ਤੇ ਇਸ ਤਰ੍ਹਾਂ ਹੀ ਆਪਾਂ ਜਦੋਂ ਸ਼ੈਰੀ ਕਲਸੀ ਜੀ ਨਾਲ ਜੁੜੇ ਹਾਂ ਤੇ ਨੇਤਾ ਜੀ ਨਾਲ ਮੈਨੂੰ ਪਤਾ ਕਿ ਨੇਤਾ ਜੀ ਜਦੋਂ ਇਲੈਕਸ਼ਨ ਤੋਂ ਪਹਿਲੇ, ਅਸੀਂ ਇਲੈਕਸ਼ਨ ਦੇ ਦੌਰ ਦੇ ਮੈਂ 2 ਹਫ਼ਤੇ ਪਹਿਲੇ ਦੱਸਦਾ ਕਿ ਜਿਹੜਾ ਇਲੈਕਸ਼ਨ ਸੀਗੇ 2022 ਚ ਐਮਐਲਏ ਦੀ ਇਲੈਕਸ਼ਨ ਸੀਗੀ, ਮੈਂ ਐਮਐਲਏ ਸਾਹਿਬ ਦੀ ਵੀ ਗੱਲ ਦੱਸਣ ਲੱਗਾ, ਇੱਕ ਦਿਨ 'ਚ ਉਹਨਾਂ ਨੇ ਘੱਟੋ ਘੱਟ ਨਹੀਂ ਤੇ 18-18 ਪ੍ਰੋਗਰਾਮ ਹੁੰਦੇ ਸੀਗੇ ਤੇ ਸਵੇਰੇ ਅਸੀਂ ਬੜੀ ਹੱਦ 6 ਵਜੇ ਪਿੰਡਾਂ ਨੂੰ ਨਿਕਲਦੇ ਸੀਗੇ ਤੇ ਰਾਤ ਸਾਨੂੰ ਪੈਂਦੇ ਪੈਂਦੇ ਸ਼ਹਿਰ ਦੇ ਦੌਰਾਨ 12-1 ਵਜੇ ਹੀ, ਫਿਰ 1 ਵਜੇ ਘਰ ਪਹੁੰਚਣਾ। ਉਸ ਤੋਂ ਬਾਅਦ ਸਾਰੀ ਆਪਾਂ ਗੱਲਬਾਤ ਕਰਨੀ ਉੱਥੇ ਬਹਿ ਕੇ ਵਾਰ ਰੂਮ ਦੇ ਵਿੱਚ, ਸੌਂਦੇ ਸੌਂਦੇ 3 ਵੱਜ ਜਾਣਾ। ਲਾਸਟ 2 ਹਫ਼ਤੇ ਇੱਦਾਂ ਹੀ ਕੱਢਿਆ ਅਸੀਂ, ਜੇ ਕਿਸੇ ਪ੍ਰੋਗਰਾਮ 'ਤੇ ਗਏ, ਉੱਥੋਂ ਚਲਦੇ ਚਲਦੇ ਬਿਸਕੁਟ ਤੇ ਚਾਹ ਪੀ ਲਈ। ਅਸੀਂ 2 ਹਫ਼ਤੇ ਇਲੈਕਸ਼ਨ ਦੇ ਲਾਸਟ 2 ਹਫ਼ਤੇ ਕੁਛ ਖਾਧਾ ਪੀਤਾ ਨਹੀਂ ਸੀ ਸਿਵਾਏ ਬਿਸਕੁਟ ਔਰ ਚਾਹ ਤੋਂ।
ਫਿਰ ਜਦੋਂ ਨਾਮ ਅਨਾਉਂਸ ਹੋਇਆ, ਪਹਿਲੀ ਖਬਰ ਤੁਹਾਨੂੰ ਜਦੋਂ ਮਿਲੀ, ਤੁਸੀਂ ਬਾਰ-ਬਾਰ ਦੱਸਦੇ ਹੋ ਕਿ ਵੈਸ਼ਨੋ ਦੇਵੀ ਗਏ, ਸਭ ਦੀ ਝੋਲੀਆਂ ਭਰਦੀ ਹੈ, ਤੁਹਾਡੀਆਂ ਭਰੀਆਂ, ਆਸਥਾ ਨਾਲ ਗਏ ਸੀ, ਉਹ ਥੋੜ੍ਹਾ ਸਾਂਝਾ ਕਰੀਏ ਜਦੋਂ ਪਹਿਲੀ ਆਵਾਜ਼ ਕੰਨ 'ਚ ਪਈ ਕਿ ਚੇਅਰਮੈਨ ਬਣਾਤਾ ਤੁਹਾਨੂੰ ਮਾਰਕੀਟ ਕਮੇਟੀ ਦਾ।
ਦੇਖੋ, ਜਿਹੜੇ ਰਾਜਵੀਰ ਭਾਬੀ ਉਹ ਮੇਰੀ ਭੈਣ ਵੀ ਹੈ, ਮੇਰੀ ਮਾਂ ਬਰਾਬਰ ਵੀ ਹੈ ਤੇ ਕੀ ਪਤਾ ਵੈਸ਼ਨੋ ਦੇਵੀ ਦੇ ਰੂਪ 'ਚ ਉਹੀ ਮਾਤਾ ਦੇ ਰੂਪ 'ਚ ਉਹੀ ਉਹਨਾਂ ਨੇ ਮੈਨੂੰ ਨਿਊਜ਼ ਦਿੱਤੀ ਹੈ, ਕੀ ਪਤਾ ਮਾਤਾ ਰਾਣੀ ਨੇ ਉਹਨਾਂ ਕੋਲੋਂ ਕੁਹਾਇਆ ਤੇ ਮੈਂ ਬੜਾ ਧੰਨਵਾਦ ਕਰਦਾ ਉਹਨਾਂ ਦਾ ਵੀ। ਤੇ ਉਦੋਂ ਵੈਸ਼ਨੋ ਦੇਵੀ ਮਾਤਾ ਦੇ ਮੱਥਾ ਟੇਕ ਕੇ ਆਏ ਸੀਗੇ ਤੇ ਮੇਰੇ ਮੋਮ ਡੈਡ, ਮੈਂ ਬੈਠਾ ਸੀਗਾ ਸਾਰਿਆਂ ਨਾਲ ਤੇ ਉਦੋਂ ਮੈਨੂੰ ਰਾਜਵੀਰ ਭਾਬੀ ਜੀ ਦਾ ਕਾਲ ਆਇਆ ਸੀਗਾ ਤੇ ਉਹਨਾਂ ਨੇ ਦੱਸਿਆ ਕਿ ਬਾਊ ਤੂੰ ਇੱਦਾਂ ਬਣ ਗਿਆ ਚੇਅਰਮੈਨ। ਤੇ ਜਦੋਂ ਦੇਖਿਆ ਤੇ ਮੇਰੀ ਅੱਖਾਂ ਭਰ ਆਈਆਂ ਸੀ ਉਦੋਂ। ਫਿਰ ਮੈਂ ਆਪਣੇ ਮਾਂ ਬਾਪ ਨੂੰ ਦੱਸਿਆ, ਫਿਰ ਮੈਂ ਗੁਰੂ ਜੀ ਨੂੰ ਫੋਨ ਕੀਤਾ, ਫਿਰ ਗੁਰੂ ਜੀ ਨਾਲ ਵੀਡੀਓ ਕਾਲ ਹੋਈ ਮੇਰੀ। ਤੇ ਇਹ ਲਫ਼ਜ਼ ਨਹੀਂ ਹੈ ਕੋਈ ਉਹਨਾਂ ਦਾ ਧੰਨਵਾਦ ਮੈਂ ਬਾਏ ਬੋਲ ਕੇ ਕਰ ਰਿਹਾ, ਲੇਕਿਨ ਇਹ ਵੀ ਬਹੁਤ ਘੱਟ ਹੈ। ਮੈਂ ਜਿੰਨੀ ਵਾਰੀ ਵੀ ਉਹਨਾਂ ਨੂੰ ਧੰਨਵਾਦ ਕਰਾਂ ਆਪਣੀ ਜ਼ਿੰਦਗੀ 'ਚ, ਜਿੰਨੇ ਸਾਲ ਵੀ ਉਹਨਾਂ ਦਾ ਧੰਨਵਾਦ ਕਰਾਂ, ਉਹ ਵੀ ਘੱਟ ਹੈ।
ਮਾਣਕ ਜੀ, ਰੋਟੀ ਖਾਣ ਦਾ ਟਾਈਮ ਤੇ ਪਹਿਲਾਂ ਨਹੀਂ ਲੱਗਦਾ, 18 ਤੋਂ 20 ਘੰਟੇ ਕੰਮ ਕਰਦੇ ਸੀ ਪਾਰਟੀ ਦਾ। ਜੇ ਮੈਂ ਕਹਾਂ ਐਮਐਲਏ ਸਾਹਿਬ ਦਾ ਅੱਧਿਓਂ ਜ਼ਿਆਦਾ ਕੰਮ ਲੋਕਲ ਜਦੋਂ ਬਾਹਰ ਜਾਂਦੇ ਆ ਤੁਸੀਂ ਸੰਭਾਲਦੇ ਹੋ। ਹੁਣ ਤੇ ਜਿਹੜੇ 2-3 ਘੰਟੇ ਬਚੇ ਉਹ ਵੀ ਬਿਜ਼ੀ ਹੋਏ ਨਾ। ਫਿਰ ਪਰਿਵਾਰ ਦਾ ਵੱਡਾ ਸਹਿਯੋਗ ਹੁੰਦਾ, ਕਿਉਂਕਿ ਪਰਿਵਾਰ ਤੋਂ ਬਿਨਾਂ ਕੁਛ ਨਹੀਂ। ਕੀ ਕਹਿਣਾ ਚਾਹੁੰਦੇ ਹੋ, ਪਰਿਵਾਰ ਦੀ ਸਪੋਰਟ ਕਿੱਦਾਂ ਦੀ?
ਦੇਖੋ ਜੀ, ਮੈਨੂੰ ਮੇਰੇ ਵੱਡੇ ਭਰਾ ਦੀ ਬਹੁਤ ਸਪੋਰਟ ਆ। ਮੇਰਾ ਮਨੀਸ਼ ਮਹਿਤਾ ਮੇਰਾ ਵੱਡਾ ਭਰਾ ਹੈ, ਉਹੀ ਸਾਰਾ ਬਿਜ਼ਨਸ ਦੇਖਦੇ ਨੇ ਵੱਡੇ ਭਾਜੀ, ਸਭ ਕੁਛ ਹੈਂਡਲ ਉਹੀ ਕਰਦੇ ਨੇ। ਦੁਕਾਨ 'ਤੇ ਜਿਹੜੇ 19-20 ਲੜਕੇ ਨੇ, ਉਹਨਾਂ ਨੂੰ ਮੈਨੇਜਮੈਂਟ ਵੀ ਉਹੀ ਕਰਦੇ ਨੇ, ਟ੍ਰੇਨਿੰਗਸ ਉਹਨਾਂ ਦੀ ਲਵਾਉਂਦੇ ਨੇ। ਸੋ ਮੇਰੇ ਪਰਿਵਾਰ ਦਾ, ਮੇਰੇ ਮਾਤਾ ਜੀ ਦਾ, ਜਦੋਂ ਮੈਂ ਮੁਹੱਲੇ 'ਚ ਨਹੀਂ ਹੁੰਦਾ, ਜਦੋਂ ਭਾਈ ਦੇ ਕੰਮ ਕਰਦਾ, ਮੇਰੇ ਮਾਤਾ ਜੀ ਪਿੱਛੇ ਡੀਲ ਕਰਦੇ ਨੇ ਲੇਡੀਜ਼ ਨੂੰ, ਉਹਨਾਂ ਦੀ ਪਰਚੀਆਂ ਵਗੈਰਾ ਕਟਾਉਣ 'ਤੇ, ਕੋਈ ਪੈਨਸ਼ਨ ਲਗਵਾਉਣ 'ਤੇ, ਹੋਰ ਬੜਾ ਕੁਛ। ਮੇਰੇ ਪਰਿਵਾਰ ਦਾ ਮੈਂ ਕਹਾਂਗਾ ਕਿ ਬਹੁਤ ਵੱਡਾ ਰੋਲ ਹੈ ਮੈਨੂੰ ਇੱਥੋਂ ਤੱਕ ਭੇਜਣ ਦੇ ਵਿੱਚ। ਮੇਰੇ ਗੁਰੂ ਨੇ ਤੇ ਮੇਰੀ ਬਾਂਹ ਫੜੀ ਫੜੀ ਹੈ, ਪਰ ਮੇਰੇ ਘਰਦਿਆਂ ਵੱਲੋਂ ਮੈਨੂੰ ਜਿੰਨਾ ਬੂਸਟ ਮਿਲਦਾ, ਜਿੰਨਾ ਸਾਥ ਮਿਲਦਾ, ਸ਼ਾਇਦ ਹੀ ਕਿਸੇ ਦੇ ਮਾਂ ਪਿਓ ਇੰਨੇ ਸਾਥ ਦਿੰਦੇ ਹੋਣਗੇ। ਮੈਂ ਆਪਣੇ ਆਪ ਨੂੰ ਬੜਾ ਲੱਕੀ ਔਰ ਧੰਨਵਾਦੀ ਕਰਦਾ ਰੱਬ ਨੂੰ ਕਿ ਮੈਨੂੰ ਇਸ ਤਰ੍ਹਾਂ ਦੇ ਮਾਂ ਪਿਓ ਔਰ ਇਸ ਤਰ੍ਹਾਂ ਦਾ ਭਰਾ ਦਿੱਤਾ।
ਕਦੀ ਸੋਚਿਆ ਸੀ ਮਾਤਾ ਵੈਸ਼ਨੋ ਜਾਂ ਹਨੂੰਮਾਨ ਜੀ ਇੱਦਾਂ ਗੱਡੀ ਮੋੜ ਦੇਣਗੇ, ਇਹ ਟਰੈਕ 'ਤੇ ਚਾੜ੍ਹ ਦੇਣਗੇ? ਕਦੀ ਸੋਚਿਆ, ਸੁਪਨੇ 'ਚ ਸੋਚਿਆ ਕਦੀ?
ਨਾ, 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 ਨਾ। ਹਾਂ, ਮੈਨੂੰ ਮੇਰੀ ਭਗਤੀ ਔਰ ਮੇਰੇ ਕੰਮ ਤੇ ਪੂਰਾ ਵਿਸ਼ਵਾਸ ਸੀਗਾ, ਕਿਉਂਕਿ ਮੈਂ ਜਦੋਂ ਛੋਟਾ ਹੁੰਦਾ ਸੀਗਾ, ਮੈਂ ਮੰਗਲਵਾਰ ਦੇ ਵਰਤ ਵੀ ਰੱਖਦਾ ਰਿਹਾ ਬਜਰੰਗ ਬਲੀ ਦੇ, ਤੇ ਮੈਨੂੰ ਮੇਰੇ ਰੱਬ 'ਤੇ ਪੂਰਾ ਵਿਸ਼ਵਾਸ ਸੀਗਾ, ਹਨੂੰਮਾਨ ਜੀ 'ਤੇ ਪੂਰਾ ਵਿਸ਼ਵਾਸ ਸੀਗਾ ਕਿ ਜੋ ਉਹ ਕਰੇਗਾ ਸਹੀ ਕਰੇਗਾ। ਜੋ ਉਹਨੇ ਕੀਤਾ ਅੱਜ ਤੱਕ ਬਹੁਤ ਵਧੀਆ ਕੀਤਾ।
ਹੁਣ ਰਸਮੀ ਤੌਰ ਤੇ ਕਦੋਂ ਕੁਰਸੀ ਜੁਆਇਨ ਕਰ ਰਹੇ ਹੋ ਤੇ ਕੀ ਕੀ ਸੁਪਨੇ ਆ ਆਪਣੇ ਕੰਮ ਨੂੰ ਲੈ ਕੇ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਤੇ ਬਟਾਲਾ ਵਾਸੀਆਂ ਨੂੰ ਇਹੀ ਕਹੂੰਗਾ ਕਿ ਸ਼ੈਰੀ ਕਲਸੀ ਜੀ ਵਰਗਾ ਇਨਸਾਨ ਨਾ ਬਟਾਲੇ 'ਚ ਪਹਿਲੇ ਸੀਗਾ ਤੇ ਨਾ ਹੀ ਕਦੀ ਆਉਣਾ, ਕਿਉਂਕਿ ਬਟਾਲੇ ਸ਼ਹਿਰ ਦੀ ਨੁਹਾਰ ਨੂੰ ਬਦਲਣ ਵਾਲੇ, ਬਟਾਲੇ ਸ਼ਹਿਰ ਦੇ ਲੋਕਾਂ ਲਈ ਸੋਚ ਰੱਖਣ ਵਾਲੇ, ਇਸ ਤਰ੍ਹਾਂ ਦਾ ਐਮਐਲਏ ਜਾਂ ਇਸ ਤਰ੍ਹਾਂ ਦਾ ਇਨਸਾਨ ਕਦੀ ਨਹੀਂ ਮਿਲੂਗਾ। ਔਰ ਅਸੀਂ ਉਹੀ ਗੁਰੂ ਦੇ ਸ਼ਿਸ਼ੇ ਹਾਂ, ਜਿੱਥੇ ਵੀ ਜਾਵਾਂਗੇ ਗੁਰੂ ਦੀ ਛਾਪ ਛੱਡ ਕੇ ਜਾਵਾਂਗੇ। ਜਿਸ ਹਿਸਾਬ ਨਾਲ ਗੁਰੂ ਨੇ ਪੂਰੇ ਇਮਾਨਦਾਰੀ ਨਾਲ 2.5 ਸਾਲ ਦਾ, 3 ਸਾਲ ਦਾ ਟੈਨਿਓਰ ਨਿਭਾਈ ਹੈ, ਉਹੀ ਗੁਰੂ ਦੇ ਚੱਲਦੇ ਆਪਾਂ ਵੀ ਇੱਦਾਂ ਹੀ ਗੁਰੂ ਦੇ ਕਹਿਣ 'ਤੇ ਜਿੱਦਾਂ ਗੁਰੂ ਸਾਡਾ ਕਹੂਗਾ ਉਸ ਤਰ੍ਹਾਂ ਹੀ ਚੱਲਾਂਗੇ।
ਤਾਂ ਮਾਣਿਕ ਮਹਿਤਾ ਜੀ, ਜਿਨ੍ਹਾਂ ਨੂੰ ਛੋਟੀ ਉਮਰ ਦੇ ਵਿੱਚ ਮਾਰਕੀਟ ਕਮੇਟੀ ਦਾ ਚੇਅਰਮੈਨ ਪਾਰਟੀ ਵੱਲੋਂ ਥਾਪਿਆ ਗਿਆ ਹੈ, ਬਾਰ-ਬਾਰ ਜਿੱਥੇ ਉਹ ਮਾਤਾ ਰਾਣੀ ਦਾ, ਬਜਰੰਗ ਬਲੀ ਦਾ ਸ਼ੁਕਰਾਨਾ ਅਦਾ ਕਰ ਰਹੇ ਹਨ, ਉੱਥੇ ਉਹ ਨਾਲ ਆਪਣੇ ਜੋ ਰਾਜਨੀਤਿਕ ਗੁਰੂ ਹਨ ਸ਼ੈਰੀ ਕਲਸੀ, ਉਹਨਾਂ ਦਾ ਧੰਨਵਾਦ ਕਰਦੇ ਹਨ, ਸਮੁੱਚੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਨ। ਆਓ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਮੈਂ ਪਹਿਲਾਂ ਵੀ ਗੱਲ ਕੀਤੀ ਕਿ ਪਰਿਵਾਰ ਦੀ ਸਪੋਰਟ ਤੋਂ ਬਿਨਾਂ ਇਨਸਾਨ ਕਿਸੇ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ। ਮੈਂ ਪਿਤਾ ਜੀ ਤੋਂ ਗੱਲ ਸ਼ੁਰੂ ਕਰਾਂਗਾ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ ਜੀ?
ਮੇਰਾ ਨਾਮ ਸੁਭਾਸ਼ ਮਹਿਤਾ ਜੀ।
ਸੁਭਾਸ਼ ਜੀ, ਤੁਹਾਡੇ ਤੋਂ ਮੈਂ ਸਭ ਤੋਂ ਪਹਿਲਾਂ ਕੌੜਾ ਸਵਾਲ, ਕਿਉਂਕਿ ਹਰ ਬਾਪ ਚਾਹੁੰਦਾ ਕਿ ਮੇਰਾ ਪੁੱਤਰ ਜਵਾਨ ਹੋਏ, ਸੁਪਨੇ ਬੜੇ ਹੁੰਦੇ ਆ, ਕਾਰੋਬਾਰ ਸਾਂਭੇ। ਫਿਰ ਜਦੋਂ ਬੇਟਾ ਰਾਜਨੀਤੀ 'ਚ ਪੈ ਗਿਆ ਤੇ ਸੋਚਿਆ ਵੀ ਕਿਹੜੀ ਲਾਈਨ 'ਚ ਚਲਾ ਗਿਆ, ਕਿਉਂਕਿ ਮੈਂ ਤੇ ਕਾਰੋਬਾਰ ਵਾਲਾ ਬੰਦਾ, ਕਾਰੋਬਾਰ ਚੰਗਾ ਭਲਾ ਚੱਲਦਾ, ਵਾਹਿਗੁਰੂ ਦੀ ਕਿਰਪਾ।
ਨਹੀਂ, ਕਾਰੋਬਾਰ ਚੱਲਦਾ ਸਾਡਾ, ਸਿਆਲ ਸੀਜ਼ਨ ਆਫ ਹੁੰਦਾ। ਤੋ ਸ਼ੈਰੀ ਕਹਿੰਦਾ ਸੀ ਚਲੋ 3-4 ਮਹੀਨੇ ਲਵਾ ਦੇ ਯਾਰ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਮੈਂ ਪੁੱਛਿਆ ਵੱਡੇ ਨੂੰ ਮੁੰਡੇ ਨੂੰ, ਮਾਤਾ ਵੀ ਨੂੰ ਪੁੱਛਿਆ, ਮੈਂ ਕਿਹਾ ਯਾਰ 3 ਕੁ ਮਹੀਨੇ ਲਵਾ ਦੇ, ਇਲੈਕਸ਼ਨ ਹੈਗੇ ਨੇ, ਤੇ ਚਲੋ ਸੱਜਣ ਆਪਣਾ ਯਾਰ। ਕਹਿੰਦਾ ਕੋਈ ਨਹੀਂ ਲਵਾ ਦਿਓ। ਉਹ ਐਮਸੀ ਇਲੈਕਸ਼ਨ ਲੰਘ ਗਏ ਤੇ ਮੁੜ ਕੇ ਐਮਐਲਏ ਦੇ ਆ ਗਏ। ਉਹ ਫੇਰ ਉਹੀ 3 ਮਹੀਨੇ ਦੀ ਮੈਨੂੰ ਬੋਰੀ ਬਿਸਤਰਾ ਦਾ ਗੋਲ ਕਰ ਦਿਓ। ਮੈਂ ਕਿਹਾ
ਮਤਲਬ ਮਾਤਾ ਰਾਣੀ ਧੱਕੇ ਨਾਲ ਲੈ ਗਈ ਉਧਰ ਨੂੰ।
ਧੱਕੇ ਨਾਲ ਲੈ ਗਏ। ਉਹ ਮੈਨੂੰ ਕਹਿੰਦਾ ਮੈਂ ਸ਼ਹਿਰ ਪੁੱਤਰ ਹੀ ਆਪਣਾ ਸ਼ਹਿਰ ਤੇ ਮੁੜ ਕੇ ਬਹੁਤ ਪ੍ਰੇਮ ਆਪਣੇ ਨਾਲ ਦਾ। ਐਵੇਂ ਕੀ ਐਮਐਲਏ ਹੁਣ ਬਣ ਗਿਆ ਵਾ ਤੇ ਆਪਾਂ ਨੂੰ ਲੱਗਦਾ ਨਹੀਂ ਐਮਐਲਏ ਆ ਚੇਅਰਮੈਨ ਬੰਦਾ ਮੈਨੂੰ ਲੱਗਦਾ ਹੀ ਨਹੀਂ, ਮੇਰੇ ਬੇਟੇ ਨੇ।
ਦੋਵੇਂ ਬੇਟੇ ਹੋ ਗਏ, ਇੱਕ ਵਿਧਾਇਕ ਹੋ ਗਿਆ, ਇੱਕ ਚੇਅਰਮੈਨ ਹੋ ਗਿਆ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਹੁਣ ਕਿੱਦਾਂ ਦਾ ਲੱਗਦਾ ਜਦੋਂ ਵਧਾਈ ਦਿੰਦੇ ਆ, ਚਾਰੇ ਪਾਸੋਂ ਫੋਨ ਵੀ ਆਉਂਦੇ ਆ, ਲੋਕ ਵੀ ਆਂਢ ਗੁਆਂਢ ਦੇ ਡੱਬੇ ਲੈ ਕੇ ਆਉਂਦੇ ਆ, ਫਿਰ ਕਿੱਦਾਂ ਦਾ ਮਹਿਸੂਸ ਹੁੰਦਾ?
ਠੀਕ ਆ, ਬਜਰੰਗ ਬਲੀ ਦੀ ਕਿਰਪਾ ਹੈ, ਸਭ ਕੁਝ ਠੀਕ ਹੈ, ਓਕੇ।
ਕੀ ਕੁਛ ਸੁਝਾਅ ਦੇ ਰਹੇ ਹੋ ਐਜ਼ ਏ ਫਾਦਰ ਤੁਸੀਂ ਇਹਨਾਂ ਨੂੰ ਕਿ ਅੱਗੇ ਰਾਜਨੀਤੀ ਕੀ ਕੁਛ ਕਰਨਾ, ਕਿੱਦਾਂ ਚੱਲਣਾ, ਕਿਹੜੇ ਕੰਮ ਕਰਨੇ?
ਨਹੀਂ, ਜਿਹੜੇ ਕੰਮ ਜੇ ਕਰ ਪਏ ਨੇ ਟੌਪ ਦਾ ਕਰਨਾ, ਦੁਨੀਆ ਵੇਖੇ ਇੱਕ ਵਾਰੀ ਕਿ ਵਾਕਈ ਕੋਈ ਚੇਅਰਮੈਨ ਬਣਿਆ, ਇਮਾਨਦਾਰੀ ਨਾਲ ਕਰਨਾ।
ਲਓ ਜੀ, ਇਹ ਪਰਿਵਾਰ ਦੇ ਸੰਸਕਾਰ ਨੇ, ਕਹਿੰਦੇ ਇਮਾਨਦਾਰੀ ਨਾਲ ਕੰਮ ਕਰਨਾ ਹੈ, ਇਹੀ ਪੁੱਤਰ ਨੂੰ ਉਹ ਹਮੇਸ਼ਾ ਸਿਖਾਉਂਦੇ ਹਨ। ਆਓ ਮਾਤਾ ਜੀ ਮੌਜੂਦ ਹਨ, ਕਿਉਂਕਿ ਮਾਂ ਨੂੰ ਕਿੰਨੀ ਖੁਸ਼ੀ ਹੋ ਸਕਦੀ ਹੈ। ਮੈਂ ਕਹਿੰਦਾ ਰਹਿੰਦਾ ਕਿ ਅਸੀਂ ਤੇ ਉਹ ਲਫ਼ਜ਼ ਲਿਆ ਵੀ ਨਹੀਂ ਸਕਦੇ, ਫਿਰ ਵੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸ਼ੁਭ ਨਾਮ ਕੀ?
ਸੁਨੀਤਾ।
ਸੁਨੀਤਾ ਜੀ, ਅੱਜ ਚਾਰੇ ਪਾਸੋਂ ਮੁਬਾਰਕਾਂ ਮਿਲ ਰਹੀਆਂ, ਪਰ ਮੈਂ ਇਸ ਤੋਂ ਪਿੱਛੇ ਜਾਣਾ ਚਾਹੁੰਦਾ ਜਦੋਂ ਮਾਣਕ ਨੂੰ ਕੋਈ ਨਹੀਂ ਸੀ ਜਾਣਦਾ ਔਰ 18 ਤੋਂ 20 ਘੰਟੇ ਉਹ ਕੰਮ ਕਰਦਾ ਸੀ ਪਾਰਟੀ ਵਾਸਤੇ। ਤੁਸੀਂ ਆਫ ਕੈਮਰਾ ਦੱਸਿਆ ਕਿ ਰੋਟੀ ਵੀ ਟਾਈਮ ਨਾਲ ਨਹੀਂ ਸੀ ਖਾਂਦਾ। ਉਸ ਟਾਈਮ ਦੀ ਗੱਲ, ਪੁੱਤ ਦੀ ਕਿੰਨੀ ਕੁ ਫਿਕਰ ਹੁੰਦੀ ਸੀ?
ਠੀਕ ਹੈ, ਤੁਹਾਨੂੰ ਪਤਾ ਹੈ ਮਾਵਾਂ ਨੂੰ ਨੀਂਦ ਨਹੀਂ ਆਉਂਦੀ।
ਬਾਰ-ਬਾਰ ਫੋਨ ਕਰਨਾ ਇਹਨੇ। ਕਈ ਵਾਰ ਫੋਨ ਨਹੀਂ, ਫਿਰ ਮੈਨੂੰ ਡਾਂਟਦੀ ਸੀ ਬੜਾ, "ਤੂੰ ਫੋਨ ਤੇ ਚੁੱਕ ਮੇਰਾ ਕਮ ਸੇ ਕਮ।" ਫਿਰ ਕਈ ਵਾਰੀ ਆਪਣੇ ਵੱਡੇ ਪੁੱਤ ਸ਼ੈਰੀ ਨੂੰ ਕਹਿਣਾ, "ਸ਼ੈਰੀ ਪੁੱਤ ਫੋਨ ਨਹੀਂ ਚੁੱਕਦਾ, ਦੇਖ ਲਓ ਮੇਰਾ ਫੋਨ ਨਹੀਂ ਚੁੱਕਦਾ ਹੈਗਾ।" ਫਿਰ ਉਹਨੇ ਡਾਂਟਣਾ, "ਤੂੰ ਮਾਤਾ ਦਾ ਫੋਨ ਕਿਉਂ ਨਹੀਂ ਚੁੱਕਦਾ ਹੈਗਾ? ਫੋਨ ਚੁੱਕਿਆ ਕਰ, ਮਾਤਾ ਨੂੰ ਫਿਕਰ ਹੁੰਦੀ ਹੈ, ਅਸੀਂ ਜਾਗਦੇ ਰਹਿਣਾ।" ਇਹਦਾ ਵੱਡਾ ਭਰਾ ਵੀ, ਤੁਹਾਨੂੰ ਮੈਂ ਦੱਸਿਆ ਪਹਿਲੇ ਵੀ, ਇਹਦਾ ਵੱਡਾ ਭਾਈ ਵੀ, ਉਹ ਵੀ ਬੜਾ ਫਿਕਰ ਕਰਦਾ ਸੀ। ਅਸੀਂ ਦੋਨਾਂ ਨੇ ਬਾਹਰ ਬੈਠੇ ਰਹਿਣਾ ਇੰਤਜ਼ਾਰ, ਕਦੀ ਉਹਨੇ ਫੋਨ ਕਰਨਾ, ਕਦੀ ਮੈਂ ਫੋਨ ਕਰਨਾ। ਤੇ ਬਾਕੀ ਮੈਨੂੰ ਪਤਾ ਸੀ ਵੱਡੇ ਪੁੱਤ ਕੋਲ ਗਿਆ ਤਾਂ ਉਹਨੇ ਪੂਰਾ ਇਹਦਾ ਧਿਆਨ ਰੱਖਣਾ।
ਤੋ ਜਦੋਂ ਤੁਹਾਨੂੰ ਪਤਾ ਲੱਗਾ, ਮਾਣਿਕ ਮਹਿਤਾ ਨੇ ਮੈਸੇਜ ਦਿੱਤਾ ਕਿ ਚੇਅਰਮੈਨ ਥਾਪਿਆ ਗਿਆ ਹੈ ਪਾਰਟੀ ਹਾਈ ਕਮਾਂਡ ਵੱਲੋਂ, ਫਿਰ ਤੁਹਾਡਾ ਐਜ਼ ਏ ਮਦਰ ਪਹਿਲਾ ਰਿਐਕਸ਼ਨ ਕੀ ਸੀ?
ਐਜ਼ ਮਤਲਬ ਮੇਰਾ ਅਸੀਂ ਘੁੱਟ ਕੇ ਦੋਨਾਂ ਨੇ ਜੱਫੀ ਪਾਈ, ਫਿਰ ਮੈਂ ਉਹਨੂੰ ਚੁੰਮਿਆ। ਮੈਂ ਕਿਹਾ, "ਬਹੁਤ ਬਹੁਤ ਮੁਬਾਰਕਾਂ ਤੈਨੂੰ, ਬਹੁਤ ਬਹੁਤ ਮੁਬਾਰਕਾਂ।" ਨਾਲ ਸ਼ੈਰੀ ਪੁੱਤ ਨੂੰ ਵੀ ਮੁਬਾਰਕ ਦਿੱਤੀ। ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦਾ, "ਮਾਤਾ, ਚੇਅਰਮੈਨ ਬਣ ਗਿਆ ਨਾ ਤੂੰ ਪੁੱਤ, ਮੈਂ ਬਾਂਹ ਫੜ ਕੇ ਲਿਆਇਆ ਸੀ ਨਾ।" ਉਹਨਾਂ ਨੂੰ ਹਾਲੇ ਤੱਕ ਨਹੀਂ ਯਾਦ ਹੈ ਮੇਰੇ ਵੱਡੇ ਪੁੱਤ ਨੂੰ, ਮੈਂ ਬਾਂਹ ਫੜ ਕੇ ਲਿਆਇਆ ਸੀ ਮਾਤਾ ਕੋਲੋਂ। ਮੈਨੂੰ ਇਹੀ ਕਿਹਾ ਉਹਨਾਂ ਨੇ ਫੋਨ ਤੇ, "ਮਾਤਾ, ਬਾਂਹ ਫੜ ਕੇ ਲਿਆਇਆ ਸੀ, ਬਣ ਗਿਆ ਤੇਰਾ ਪੁੱਤ ਚੇਅਰਮੈਨ।" ਮੈਂ ਕਿਹਾ, "ਪਹਿਲੇ ਤੁਸੀਂ ਬਣਿਓ, ਮੇਰਾ ਪੁੱਤ ਨਹੀਂ, ਤੁਸੀਂ ਬਣਿਓ ਪਹਿਲੇ।"
ਇਲਾਕਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ?
ਮੈਂ ਤਾਂ ਕਿਉਂਕਿ ਸ਼ੈਰੀ ਪੁੱਤ ਵਰਗਾ ਤਾਂ ਕਿਧਰੇ ਲੱਭਣਾ ਹੀ ਨਹੀਂ ਹੈਗਾ, ਜਿਹੜਾ ਸਾਰੇ ਦੇਖੋ ਇੰਨਾ ਸੁਧਾਰ ਕਰਦੇ ਪਏ, ਹਰ ਇੱਕ ਨੂੰ ਪਿਆਰ ਨਾਲ ਮਿਲਦੇ। ਮੈਂ ਕਹਿੰਦੀ ਕੋਈ ਛੋਟਾ ਬੱਚਾ ਜੋ ਉਹਨੂੰ ਵੀ ਬੜੇ ਪਿਆਰ ਨਾਲ ਮਿਲਦੇ ਹੈਗੇ ਆ। ਤੇ ਮੈਂ ਤਾਂ ਇਹ ਕਹੂੰਗੀ ਵੀ ਉਹਨਾਂ ਦਾ ਪੂਰਾ ਸਾਥ ਦਿਓ ਸ਼ੈਰੀ ਪੁੱਤ ਦਾ। ਮੈਂ ਹੋਰ ਕੀ, ਇਸ ਤੋਂ ਜ਼ਿਆਦਾ ਕੀ ਮੈਂ ਕਹਿ ਸਕਦੀ ਵੀ ਉਹਦੇ ਵਰਗਾ ਮੁੰਡਾ ਮਿਲਣਾ ਹੀ ਨਹੀਂ ਹੈ ਕਿਧਰੇ ਵੀ ਐਮਐਲਏ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ, ਜਿੱਥੇ ਚੰਗੇ ਸੰਸਕਾਰ ਦਿੱਤੇ ਜਾ ਰਹੇ ਹਨ, ਉੱਥੇ ਬਾਰ-ਬਾਰ ਪਾਰਟੀ ਹਾਈ ਕਮਾਂਡ ਤੇ ਵਿਧਾਇਕ ਸ਼ੈਰੀ ਕਲਸੀ ਤੇ ਸਮੁੱਚਾ ਇਲਾਕਾ ਵਾਸੀਆਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਕੁਝ ਵਧਾਈ ਦੇਣ ਵਾਲੇ ਸੱਜਣ ਮਿੱਤਰ ਵੀ ਆਏ ਹਨ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਿਨੇਸ਼ ਕੁਮਾਰ ਮਹਿਤਾ, ਮੈਂ ਮਾਣਕ ਦਾ ਤਾਇਆ ਜੀ ਹਾਂ।
ਤਾਇਆ ਤੇ ਪੰਜਾਬੀ 'ਚ ਕਹਿੰਦੇ ਕਿ ਵੱਡਾ ਪਿਓ ਜਿਹਨੂੰ ਕਹਿ ਦਿੰਦੇ ਆ।
ਹਾਂਜੀ, ਹਾਂਜੀ, ਉਹ।
ਫਿਰ ਅੱਜ ਵੱਡੇ ਪਿਓ ਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਪੁੱਤਰ?
ਮਹਾਰਾਜ ਜੀ, ਇੰਨੀ ਖੁਸ਼ੀ ਹੋ ਰਹੀ ਹੈ। ਭਗਵੰਤ ਮਾਨ ਦਾ, ਸ਼ੈਰੀ ਕਲਸੀ ਜੀ ਦਾ ਬਹੁਤ ਬਹੁਤ ਧੰਨਵਾਦ ਆ। ਇਲਾਕਾ ਨਿਵਾਸੀਆਂ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ। ਕਹਿਣ ਦਾ ਮਤਲਬ ਇਹ ਆ ਵੀ ਬਟਾਲੇ ਦੇ ਸ਼ਹਿਰ ਦੇ ਵਿੱਚ ਜਿੰਨਾ ਕੁਛ ਪਿਛਲੀਆਂ ਪਾਰਟੀਆਂ ਨੇ ਕੀਤਾ, ਉਹਨਾਂ ਨੂੰ ਤੁਸੀਂ ਛੱਡੋ, ਜੋ ਇਹ ਪਾਰਟੀ ਨੇ ਕਰ ਦਿੱਤਾ ਵਾ, ਦੁਨੀਆ ਨੂੰ ਭੁਲਾ ਨਹੀਂ ਸਕਦੀ। ਬੱਤੀ ਫ੍ਰੀ, ਉਹ ਬੱਸਾਂ ਫ੍ਰੀ, ਪਾਣੀ ਫ੍ਰੀ, ਫਲੱਸ਼ ਫ੍ਰੀ, ਓਏ ਹੋਰ ਲੋਕਾਂ ਨੂੰ ਕੀ ਲੈਣਾ?
ਸਭ ਤੋਂ ਵੱਡੀ ਗੱਲ ਜਿਹੜੀ ਇਹ ਪਾਰਟੀ ਨੌਜਵਾਨ, ਆਮ ਘਰਾਂ ਦੇ ਨੌਜਵਾਨ ਨੇ, ਜਿਨ੍ਹਾਂ ਨੂੰ ਇਹ ਵੱਡੇ ਅਹੁਦੇ ਦੇ ਰਹੇ, ਇਸ ਬਾਰੇ ਕੀ ਕਹਿਣਾ ਚਾਹੁੰਦੇ? ਇਹ ਵੱਖਰੀ ਆ ਸਭ ਪਾਰਟੀਆਂ ਨਾਲੋਂ ਕਿ ਜਿਹੜੇ ਆਮ ਘਰ ਦਾ ਨੌਜਵਾਨ ਮਿਹਨਤ ਕਰੇਗਾ ਨਾ, ਉਹ ਐਮਐਲਏ, ਮੰਤਰੀ, ਮੁੱਖ ਮੰਤਰੀ ਬਣ ਸਕਦਾ।
ਬਣ ਸਕਦਾ।
ਕੀ ਕਹਿੰਦੇ ਚਾਹੁੰਦੇ ਹੋ?
ਉਹ ਅਸੀਂ ਇਹ ਕਹਾਂਗੇ, ਮਿਹਨਤ ਨਾਲ ਮਿਹਨਤ ਕਰੋ, ਮਿਹਨਤ ਦੇ ਕਿਤੇ ਰਸਤੇ ਖੁੱਲ੍ਹੇ ਆ। ਕੋਈ ਬੱਚਾ ਵੀ ਆ, ਮਿਹਨਤ ਕਰੇ, ਵਧੀਆ ਕਰਕੇ ਮਿਹਨਤ ਕਰੇ, ਸੱਚਾਈ ਨਾਲ ਮਨ ਨੂੰ ਆਪਣੇ ਵਾਹਿਗੁਰੂ ਨੂੰ ਯਾਦ ਕਰਕੇ, ਭੋਲੇ ਸ਼ੰਕਰ ਨੂੰ ਯਾਦ ਕਰਕੇ ਅੱਗੇ ਚੱਲੇ, ਰਸਤਾ ਤੇ ਆਪਣਾ ਮਿਲ ਜਾਂਦਾ। ਹੁਣ ਅਸੀਂ ਆ, ਸਾਨੂੰ ਸਾਡੇ ਮਾਂ-ਬਾਪ ਨੇ ਇਹੋ ਜਿਹੇ ਸਬਕ ਪੜ੍ਹਾਏ। ਚਲੋ, ਸਾਡੇ ਛੋਟੇ ਭਰਾ ਨੇ ਬਾਪ ਨਹੀਂ ਦੇਖਿਆ, ਅਸੀਂ ਦੇਖਿਆ। ਉਹਨਾਂ ਦੀ ਬਦੌਲਤ ਉਹਨਾਂ ਦਾ ਨਾਂ ਸੀ ਕਿਸੇ ਟਾਈਮ ਤੇ। ਅੱਜ ਉਹ ਟਾਈਮ ਕੋਈ 40, 45, 50 ਸਾਲ ਤੋਂ ਆਇਆ। ਬਟਾਲੇ ਸ਼ਹਿਰ ਦੇ ਵਿੱਚ ਬੱਲੇ ਬੱਲੇ ਹੋ ਗਈ, ਬਾਕੀ ਸਭ ਥੱਲੇ ਥੱਲੇ।
ਤੇ ਇਹ ਸੀ ਜੀ ਮਾਣਿਕ ਮਹਿਤਾ ਦੇ ਤਾਇਆ ਜੀ, ਉਹਨਾਂ ਨੇ ਵੀ ਖੁਸ਼ੀ ਜ਼ਾਹਰ ਕੀਤੀ ਹੈ, ਉਹਨਾਂ ਵੀ ਆਸ਼ੀਰਵਾਦ ਦਿੱਤਾ ਹੈ। ਆਓ ਗੱਲਬਾਤ ਕਰਦੇ ਹਾਂ ਜਿਹੜੇ ਨਾਲ ਚੱਲਦੇ ਰਹੇ ਨੇ ਸਿਆਸਤ ਦੇ ਵਿੱਚ, ਜਿਨ੍ਹਾਂ ਪਲ ਪਲ ਮਾਣਿਕ ਮਹਿਤਾ ਨਾਲ ਸਾਂਝਾ ਕੀਤਾ, ਵਿਚਾਰ ਸਾਂਝੇ ਕੀਤੇ। ਸਤਿ ਸ਼੍ਰੀ ਅਕਾਲ ਭਾਜੀ, ਤੁਸੀਂ ਤਾਂ ਨਾਲ ਰਹੇ ਹੋ ਪਾਰਟੀ 'ਚ ਵੀ, ਐਜ਼ ਏ ਫਰੈਂਡ ਵੀ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਮੈਂ ਆਪਣੇ ਐਮਐਲਏ ਬਟਾਲੇ ਸ਼ੈਰੀ ਕਲਸੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਉਹਨਾਂ ਦੀ ਸੋਚ ਨੂੰ ਸਲਾਮ ਕਰਨਾ ਕਿ ਜਿਨ੍ਹਾਂ ਨੇ ਮਾਣਿਕ ਮਹਿਤਾ ਦੀ ਮਿਹਨਤ ਨੂੰ ਵੇਖਦੇ ਹੋਏ ਸਾਡੇ ਭਰਾ ਨੂੰ ਚੇਅਰਮੈਨ ਨਵਾਜਿਆ। ਤੁਸੀਂ ਵੇਖੋ, ਪਹਿਲਾਂ ਵੀ ਕਿੰਨੀਆਂ ਪਾਰਟੀਆਂ ਸੀ, ਸਾਰਿਆਂ ਦੇ ਮੈਂ ਅੱਗੇ ਵੀ ਦੱਸਿਆ ਕਿ ਸਾਰੇ ਲੀਡਰਾਂ ਦੇ ਨਿਆਣੇ ਹੀ ਚੇਅਰਮੈਨ ਬਣਦੇ ਰਹੇ ਨੇ। ਐਡੀ ਵੱਡੀ ਚੇਅਰਮੈਨੀ ਕਦੀ ਵੀ ਕੋਈ ਕਿਸੇ ਆਮ ਪਰਿਵਾਰ ਦੇ ਜੀਅ ਨੂੰ ਨਹੀਂ ਦਿੰਦਾ ਨਾ। ਜਿਹੜੇ ਐਮਐਲਏ ਸ਼ੈਰੀ ਕਲਸੀ ਜੀ ਜਦੋਂ ਰਾਜਨੀਤੀ ਜਿਹੜੀ ਉਹਨਾਂ ਦੀ ਸਟਾਰਟ ਮਾਣਿਕ ਹੋਣਾਂ ਦੀ ਕੀਤੀ, ਘਰੋਂ ਲੈ ਕੇ ਗਏ ਐਮਐਲਏ ਸ਼ੈਰੀ ਕਲਸੀ ਜੀ। ਜਦੋਂ ਉਹਨਾਂ ਨੇ ਵੇਖਿਆ ਕਿ ਇਹ ਮੇਰਾ ਛੋਟਾ ਭਰਾ ਮੇਰੇ ਐਮਐਲਏ ਦੇ ਇਲੈਕਸ਼ਨ 'ਚ ਇੰਨੀ ਮਿਹਨਤ ਕਰਨ ਡਿਆ, ਕਿਉਂਕਿ ਜਿਹੜੇ ਸਾਡੇ ਸ਼ੈਰੀ ਕਲਸੀ ਜੀ ਨੇ ਨਾ, ਸਾਡੇ ਪਰਿਵਾਰਾਂ 'ਚੋਂ ਹੀ ਨੇ ਉਹ, ਹੈ ਨਾ, ਸਾਡੀ ਉਮਰ ਦੇ ਯੂਥ 'ਚੋਂ ਹੀ ਨੇ, ਉਹ ਹਰ ਇੱਕ ਦੀ ਮਿਹਨਤ ਨੂੰ ਵੇਖਦੇ ਨੇ। ਜਿੱਦਾਂ ਪਹਿਲੇ ਲੀਡਰ ਸੀ, ਉਹਨਾਂ ਹਰ ਇੱਕ ਨੂੰ ਹੁੰਦਾ ਸੀ ਕਿ ਕੋਈ ਆਵੇ, ਇਹ ਆਵੇ, ਆ ਕੇ ਮੇਰੇ ਗੋਡੇ ਹੱਥ ਲਾਈ ਜਾਵੇ, ਜਿੰਨੇ ਉਹਨਾਂ ਦੇ ਪਰਿਵਾਰਾਂ ਦੇ ਜੀਅ ਵੀ ਹੁੰਦੇ ਸੀ। ਪਰ ਤੁਸੀਂ ਸ਼ੈਰੀ ਕਲਸੀ ਦਾ ਪਰਿਵਾਰ ਵੇਖੋ, ਉਹਨਾਂ ਦੀ ਵਾਈਫ ਵੇਖੋ, ਭਾਬੀ ਹੋਣੀ ਰਾਜਵੀਰ ਕੌਰ, ਉਹਨਾਂ ਦੇ ਮਦਰ ਵੇਖੋ, ਉਹਨਾਂ ਦੇ ਭਰਾ ਤਰਨ ਕਲਸੀ, ਬਬਲੂ ਕਲਸੀ ਹੋਣੀ ਵੇਖੋ, ਇੰਨੀ ਨਿਰਮਤਾ ਪਰਮਾਤਮਾ ਨੇ ਦਿੱਤੀ ਦੀ ਹੈ। ਕਹਿੰਦੇ ਆ ਨਾ, ਜਦੋਂ ਆਪਣਾ ਫਲ ਜਿਹੜੇ ਉਹ ਪੇੜਾਂ ਨੂੰ ਲੱਗਦੇ ਨੇ ਜਿਨ੍ਹਾਂ 'ਚ ਬੜੀ ਨਿਰਮਤਾ ਹੁੰਦੀ ਹੈ ਨਾ ਪਰਮਾਤਮਾ, ਇੱਦਾਂ ਸ਼ੈਰੀ ਕਲਸੀ ਦਾ ਜਿਹੜਾ ਪਰਿਵਾਰ ਇੰਨਾ ਕੁ ਵਧੀਆ ਤੇ ਉਹ ਸਾਰਿਆਂ ਦੀ ਮਿਹਨਤ ਵੱਲ ਧਿਆਨ ਰੱਖਦੇ ਨੇ। ਮੈਂ ਸ਼ੈਰੀ ਕਲਸੀ ਜੀ ਦੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਨਾ ਕਿ ਸਾਡੇ ਵੱਡੇ ਭਰਾ ਨੂੰ, ਉਹਨੂੰ ਵੀ ਬਹੁਤ ਜ਼ਿਆਦਾ ਬੁਲੰਦੀਆਂ 'ਤੇ ਪਹੁੰਚਾਏ, ਤਾਂ ਕਿ ਉਹਦੇ ਹੱਥ ਇੰਨੀ ਕੁ ਪਾਵਰ ਆਵੇ ਕਿ ਜਿਹੜੇ ਜਿਹੜੇ ਮੇਰੇ ਮਾਣਿਕ ਵੀਰ ਵਰਗੇ ਜਿਹੜੇ ਭਰਾ ਮਿਹਨਤ ਕਰ ਰਹੇ ਨੇ, ਇਹਨਾਂ ਨੂੰ ਹੋਰ ਤਰੱਕੀਆਂ 'ਤੇ ਪਹੁੰਚਾਉਣ। ਤੇ ਮਾਣਿਕ ਹੋਣਾਂ ਦੀ ਵੀ ਮਿਹਨਤ ਨੂੰ ਵੇਖਦੇ ਹੋਏ ਉਹਨਾਂ ਨੇ ਜਿਹੜੀ ਇਹਨਾਂ ਨੂੰ ਚੇਅਰਮੈਨ ਦਿੱਤੀ ਹੈ। ਤੁਸੀਂ ਵੇਖੋ, ਕੱਲ੍ਹ ਇੰਨੀ ਬਾਰਿਸ਼ ਸੀ ਤੇ ਸਾਰਾ ਬਟਾਲਾ ਹੀ ਮਾਣਿਕ ਮਹਿਤਾ ਹੋਣਾਂ ਨੂੰ ਵਧਾਈ ਦੇਣ ਇੱਥੇ ਪਹੁੰਚਿਆ ਦਾ ਸੀ, ਹੈ ਨਾ। ਤੇ ਮਾਣਿਕ ਮਹਿਤੇ ਹੋਣੀ ਹਨੂਮਾਨ ਜੀ ਦੇ ਭਗਤ ਨੇ ਤੇ ਹਨੂਮਾਨ ਜੀ ਦੇ ਪਵਨ ਪੁੱਤ ਨੇ। ਉਹ ਤੇ ਅੱਗੇ ਹੀ ਕਹਿੰਦੇ ਨਾ, ਬੜੀ ਸਪੀਡ 'ਚ ਹੀ ਸਾਰੇ ਕੰਮ ਕਰਾਉਂਦੇ ਨੇ। ਤੇ ਇਹਨਾਂ ਦੀ ਜਿਹੜੀ ਕਹਿੰਦੇ ਭਗਤੀ ਵੇਖ ਕੇ, ਮਾਣਿਕ ਹੋਣਾਂ ਦੀ, ਇਹਨਾਂ ਦੀ ਨਿਸ਼ਠਾ ਵੇਖਦੇ ਹੋਏ, ਇਹਨਾਂ ਦੇ ਮਾਂ ਪਿਓ ਦੇ ਚੰਗੇ ਸੰਸਕਾਰ ਵੇਖਦੇ ਹੋਏ, ਪਰਮਾਤਮਾ ਨੇ ਵੈਸ਼ਨੋ ਮਾਤਾ ਤੇ ਗਏ ਨੇ, ਮਾਤਾ ਰਾਣੀ ਨੇ ਇਹਨਾਂ ਨੂੰ ਝੋਲੀਆਂ ਭਰ ਕੇ ਉੱਥੋਂ ਭੇਜਿਆ ਵਾ। ਮੈਂ ਐਮਐਲਏ ਸ਼ੈਰੀ ਕਲਸੀ ਜੀ ਨੂੰ ਤੇ ਮਾਣਿਕ ਮਹਿਤਾ ਜੀ ਦੇ ਮਾਤਾ ਪਿਤਾ ਨੂੰ, ਉਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਤੇ ਉਹਨਾਂ ਨੇ ਜਿਹੜੇ ਇਹਨਾਂ ਨੂੰ ਇੰਨੇ ਵਧੀਆ ਸੰਸਕਾਰ ਦਿੱਤੇ ਨੇ, ਅੱਜ ਉਹ ਸੰਸਕਾਰ ਇੱਕ ਵਧੀਆ ਜਿਹੜਾ ਗਿਫਟ ਪਰਮਾਤਮਾ ਨੇ ਮਾਣਿਕ ਮਹਿਤਾ ਨੂੰ ਦਿੱਤਾ ਹੈ, ਉਹ ਇਹਨਾਂ ਦੇ ਮਾਂ ਪਿਓ ਦੇ ਅੱਛੇ ਕਰਮ ਨੇ ਤੇ ਇਹਨਾਂ ਦੇ ਵਧੀਆ ਕਰਮ ਨੇ, ਜਿਸ ਵਜ੍ਹਾ ਕਰਕੇ ਅੱਜ ਇਹ ਚੇਅਰਮੈਨ ਬਣੇ ਨੇ। ਤੇ ਮੈਂ ਆਪਣੇ ਵੀਰ ਮਾਣਿਕ ਮਹਿਤਾ ਨੂੰ ਇਹੀ ਵੱਡੇ ਭਰਾ ਹੋਣ ਦੇ ਨਾਤੇ ਇਹੀ ਇਹਨਾਂ ਨੂੰ ਕਹਾਂਗਾ ਕਿ ਅੱਗੇ ਵੀ ਤੁਸੀਂ ਬਹੁਤ ਮਿਹਨਤ ਕਰਦੇ ਰਹੇ ਹੋ ਤੇ ਹੁਣ ਤੁਹਾਨੂੰ ਐਡਾ ਵੱਡੀ ਜਿਹੜੀ ਜ਼ਿੰਮੇਵਾਰੀ ਮਿਲੀ ਹੈ, ਇੰਨੀ ਕੁ ਵਧੀਆ ਮਿਹਨਤ ਕਰੋ ਕਿ ਜਿੱਦਾਂ ਸਾਡੇ ਐਮਐਲਏ ਸ਼ੈਰੀ ਕਲਸੀ ਜੀ ਆਪਣੇ ਪੂਰੇ ਪੰਜਾਬ 'ਚ ਉਹਨਾਂ ਦੀ ਛਾਪ ਪੂਰੇ ਹਿੰਦੁਸਤਾਨ 'ਚ ਪਤਾ ਲੱਗ ਗਿਆ ਕਿ ਇੱਕ ਵਾਰੀ ਬਟਾਲੇ 'ਚ ਕੋਈ ਸ਼ੈਰੀ ਕਲਸੀ ਐਮਐਲਏ ਹੈ। ਇੱਦਾਂ ਹੀ ਤੁਸੀਂ ਇੰਨੀ ਕੁ ਮਿਹਨਤ ਕਰੋ ਕਿ ਪਤਾ ਲੱਗੇ ਮਾਰਕੀਟ ਕਮੇਟੀ ਦਾ ਸਭ ਤੋਂ ਜਿਹੜਾ ਯੁਵਾ, ਮੈਂ ਮੰਨਣਾ ਵਾਂ ਕਿ ਜਿਹੜਾ ਪੰਜਾਬ ਤੋਂ ਸਭ ਤੋਂ ਛੋਟੀ ਉਮਰ ਦਾ ਜਿਹੜਾ ਚੇਅਰਮੈਨ ਬਣਿਆ, ਉਹ ਸਾਡਾ ਮਾਣਿਕ ਵੀਰ ਬਣਿਆ ਮਾਰਕੀਟ ਕਮੇਟੀ ਦਾ, ਜਿਹੜਾ ਅੱਜ ਤੱਕ ਕਦੀ ਵੀ ਨਹੀਂ ਹੋਇਆ। ਤੇ ਮੈਂ ਆਪਣੇ ਮਾਣਿਕ ਵੀਰ ਨੂੰ ਇਹੀ ਕਹਾਂਗਾ ਕਿ ਇੰਨਾ ਕੁ ਵਧੀਆ ਚੇਅਰਮੈਨੀ 'ਚ ਕੰਮ ਕਰੋ ਕਿ ਸਾਰਾ ਬਟਾਲਾ, ਸਾਰਾ ਪੰਜਾਬ ਕਹੇ ਕਿ ਵਾਕਈ ਜਿੱਦਾਂ ਸ਼ੈਰੀ ਕਲਸੀ ਪੂਰੇ ਹਿੰਦੁਸਤਾਨ 'ਚ ਪਤਾ ਲੱਗਾ ਕਿ ਐਮਐਲਏ, ਇੱਦਾਂ ਹੀ ਪਤਾ ਲੱਗੇ ਕਿ ਸਾਡਾ ਜਿਹੜਾ ਮਾਣਿਕ ਮਹਿਤਾ ਸਾਡਾ ਵੀਰ ਹੈ, ਵਾਕਈ ਇਹ ਚੇਅਰਮੈਨੀ ਇਹਨੂੰ ਜੇ ਮਿਲੀ ਹੈ ਤੇ ਇਹਨੇ ਬਹੁਤ ਵਧੀਆ ਲੋਕਾਂ ਦਾ ਕੰਮ ਕੀਤੇ ਨੇ। ਤੇ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਨਾ ਕਿ ਇਹਨਾਂ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਿਤ ਸੋਢੀ ਜੀ, ਤੁਸੀਂ ਵੀ ਆਏ ਹੋ ਮੁਬਾਰਕਾਂ ਦੇਣ। ਕੱਲ੍ਹ ਮਾਣਿਕ ਮਹਿਤਾ ਜਦੋਂ ਆਏ, ਭਰਵਾਂ ਸਵਾਗਤ ਹੋਇਆ। ਇੱਕ ਤੇ ਚੇਅਰਮੈਨ ਦਾ ਤਾਜ ਹੀ, ਇੱਕ ਪਗੜੀ ਦਾ ਤਾਜ ਵੀ ਇਹਨਾਂ ਬੜਾ ਵਧੀਆ ਸਜਾਇਆ ਸੀ, ਬੜੇ ਪਰਸਨੈਲਿਟੀ ਲੱਗਦੀ ਪਈ। ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਨਾਲ ਕੰਮ ਵੀ ਕਰਦੇ ਹੋ ਪਾਰਟੀ 'ਚ, ਫਰੈਂਡ ਵੀ ਹੋ, ਭਰਾ ਵੀ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲੇ ਤੇ ਮੈਂ ਆਪਣੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰਦਾਰ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਜੀ, ਐਮਐਲਏ ਬਟਾਲਾ, ਕਾਰਜਕਾਰੀ ਪ੍ਰਧਾਨ ਪੰਜਾਬ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਿਹਨੇ ਸਾਡੇ ਛੋਟੇ ਵੀਰ ਮਾਣਿਕ ਮਹਿਤਾ ਨੂੰ ਐਡੀ ਵੱਡੀ ਜ਼ਿੰਮੇਵਾਰੀ ਦੇ ਨਾਲ ਨਿਵਾਜਿਆ। ਔਰ ਇਹਦੇ ਪਿੱਛੇ ਇਹਦੀ ਮਾਣਿਕ ਮਹਿਤਾ ਦੀ ਬਹੁਤ ਮਿਹਨਤ ਹੈ ਔਰ ਇਹ ਡਿਜ਼ਰਵ ਕਰਦਾ ਸੀ ਇਹ ਚੀਜ਼ ਨੂੰ, ਕਿਉਂਕਿ ਜਿੰਨਾ ਸ਼ਹਿਰ ਦੇ ਵਿੱਚ ਮਾਣਿਕ ਮਹਿਤਾ ਪਾਰਟੀ ਨੂੰ ਲੈ ਕੇ ਵਿਚਰਦਾ ਔਰ ਬਹੁਤ ਦਿਨ ਰਾਤ ਇੱਕ ਕਰਕੇ ਪਾਰਟੀ ਲਈ ਮਿਹਨਤ ਕਰ ਰਿਹਾ, ਸ਼ਹਿਰ ਦੇ ਵਿੱਚ ਵਿਚਰਦਾ, ਪਿੰਡਾਂ ਦੇ ਵਿੱਚ ਵਿਚਰਦਾ ਔਰ ਲੋਕਾਂ ਦੇ ਕੰਮ ਕਰਦਾ। ਔਰ ਸਵੇਰ ਤੋਂ ਹੀ ਸ਼ੁਰੂ ਇੱਥੇ ਵੀ ਮੇਲਾ ਲੱਗ ਜਾਂਦਾ। ਇਹਦੇ ਪਿੱਛੇ ਨਾਲ ਇਹਨਾਂ ਦੇ ਫਾਦਰ ਨੂੰ ਵੀ ਮੈਂ ਵਧਾਈ ਦਿੰਦਾ, ਇਹਨਾਂ ਦੇ ਮਦਰ ਨੂੰ ਵਧਾਈ ਦਿੰਦਾ, ਸਾਡੇ ਵੀ ਮਾਂ ਪਿਓ ਸਮਾਨ ਨੇ। ਔਰ ਇਹਨਾਂ ਪਿੱਛੇ ਉਹਨਾਂ ਦੀ ਵੀ ਬਹੁਤ ਮਿਹਨਤ ਹੈ। ਜਦੋਂ ਮਾਣਿਕ ਮਹਿਤਾ ਘਰ ਨਹੀਂ ਹੁੰਦਾ ਤੇ ਪਿੱਛੇ ਸਾਰਾ ਉਹ ਸੰਭਾਲਦੇ ਨੇ, ਕਿਉਂਕਿ ਤੁਹਾਨੂੰ ਪਤਾ ਲੋਕਾਂ ਦੇ ਛੋਟੇ ਛੋਟੇ ਕੋਈ ਕਾਰਪੋਰੇਸ਼ਨ ਦੇ ਕੰਮ ਹੁੰਦੇ ਨੇ, ਸੋ ਮਾਣਿਕ ਮਹਿਤਾ ਜੀ ਬਾਹਰ ਦੇਖਦੇ ਨੇ, ਬਾਕੀ ਸਾਰਾ ਮਾਤਾ ਜੀ ਹੁਣੀ ਵੀ ਨਾਲ ਵੇਖਦੇ ਨੇ। ਸੋ ਇਸ ਕਰਕੇ ਮਾਣਿਕ ਮਹਿਤਾ ਦੀ ਬਹੁਤ ਮਿਹਨਤ ਹੈ। ਅਸੀਂ ਸਾਰੇ ਕਲਸੀ ਪਰਿਵਾਰ ਦਾ ਵੀ ਧੰਨਵਾਦ ਕਰਦੇ ਹਾਂ, ਹਾਈ ਕਮਾਂਡ ਦਾ ਵੀ ਧੰਨਵਾਦ ਕਰਦੇ ਹਾਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਮਾਣਿਕ ਮਹਿਤਾ ਜੀ ਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ। ਔਰ ਸਾਨੂੰ ਯਕੀਨ ਹੈ ਇਸ ਛੋਟੇ ਵੀਰ ਤੇ ਕਿ ਇਹ ਜੋ ਜ਼ਿੰਮੇਵਾਰੀ ਮਿਲੀ ਹੈ ਉਹਨੂੰ ਤਨਦੇਹੀ ਨਾਲ ਨਿਭਾਉਣਗੇ ਔਰ ਵਾਕਈ ਹੀ ਕੁਝ ਕਰਕੇ ਜਾਣਗੇ ਕਿ ਜਿਹੜੀ ਦੁਨੀਆ ਯਾਦ ਕਰੇਗੀ ਕਿ ਵਾਕਈ ਜੇ ਅੱਜ ਕੋਈ ਯੂਥ ਦਾ ਮਾਰਕੀਟ ਕਮੇਟੀ ਦਾ ਚੇਅਰਮੈਨ ਲਗਾਇਆ ਤਾਂ ਉਹ ਕੁਝ ਬਟਾਲੇ ਵਾਸਤੇ ਕੁਝ ਕਰਕੇ ਗਿਆ।
ਤੇ ਇਹ ਸੀ ਜੀ ਮਾਰਕੀਟ ਕਮੇਟੀ ਦੇ ਚੇਅਰਮੈਨ ਜੋ ਥਾਪੇ ਗਏ ਹਨ ਨੌਜਵਾਨ ਮਾਣਿਕ ਮਹਿਤਾ, ਉਹਨਾਂ ਦੇ ਪਰਿਵਾਰ ਦੀਆਂ ਗੱਲਾਂ। ਉਹ ਗੱਲਾਂ ਲਿਆਉਣ ਦੀ ਸਾਹਮਣੇ ਕੋਸ਼ਿਸ਼ ਕੀਤੀ ਗਈ ਹੈ। ਜਦੋਂ ਇਸ ਵੀਰ ਨੇ 18 ਤੋਂ 20 ਘੰਟੇ ਪਾਰਟੀ ਵਾਸਤੇ ਕੰਮ ਕੀਤਾ, ਪਰਿਵਾਰ ਨੇ ਉਹ ਸਾਰੇ ਹਾਲਾਤ ਬਿਆਨ ਕੀਤੇ ਹੈ ਔਰ ਫਿਰ ਮਾਤਾ ਰਾਣੀ ਔਰ ਨਾਲ ਨਾਲ ਹਨੂਮਾਨ ਜੀ ਨੇ ਕਿਰਪਾ ਕੀਤੀ ਹੈ, ਅੱਜ ਇਸ ਮੁਕਾਮ ਤੇ ਵੀਰ ਪਹੁੰਚਿਆ ਹੈ। ਸਾਡੇ ਵੱਲੋਂ ਵੀ ਅਰਦਾਸ ਹੈ ਕਿ ਚੰਗੇ ਕੰਮ ਕਰੇ, ਲੋਕਾਂ ਦੇ ਕੰਮ ਆਵੇ, ਤਾਂ ਕਿ ਲੋਕ ਯਾਦ ਰੱਖਣ।